ਸਤਿ ਸ਼੍ਰੀ ਅਕਾਲ ਜੀ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਅੱਜ ਕਾਫੀ ਦਿਨਾਂ ਬਾਅਦ ਵਲੌਗ ਸ਼ੁਰੂ ਕੀਤਾ ਕਿਉਂਕਿ ਆਪਾਂ Podcast ਕਰਦੇ ਰਹੇ ਤੇ ਅੱਜ 6-7 ਦਿਨਾਂ ਬਾਅਦ ਵਲੌਗ ਸ਼ੁਰੂ ਕੀਤਾ ਤੇ ਜਰੂਰ ਸਪੋਰਟ ਕਰਿਆ ਜੇ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਤੇ ਬਾਕੀ Podcast ਆਪਣੇ ਆਉਂਦੇ ਰਹਿਣਗੇ। ਜਿਵੇਂ ਕਿ ਪਹਿਲਾਂ ਵੀ ਆਪਾਂ ਸਟਾਰਟਿੰਗ ਦੇ ਵਿੱਚ ਕਿਹਾ ਸੀ ਵੀ 5-6 ਦਿਨਾਂ ਬਾਅਦ ਜਾਂ 7-8 ਦਿਨਾਂ ਬਾਅਦ ਇੱਕ Podcast ਆਇਆ ਕਰੂਗਾ। ਬਾਕੀ ਮੈਂ ਜਿਹੜਾ ਪਿਛਲਾ ਤੁਸੀਂ ਮੇਰਾ ਇਕੱਲੇ ਦਾ Podcast ਦੇਖਿਆ, ਉਹਦੇ ਵਿੱਚ ਆਪਾਂ ਇਹੀ ਕਿਹਾ ਸੀ ਵੀ ਸਿੱਖਣ ਨੂੰ ਮਿਲਦਾ ਤੇ ਆਪਾਂ ਸਿੱਖ ਰਹੇ ਹਾਂ। ਤੇ ਅੱਜ ਬਾਬੇ ਨਾਨਕ ਦੀ ਮਿਹਰ ਹੋਈ ਆ ਤੇ ਅੱਜ ਦਿਨ ਹੈਗਾ ਐਤਵਾਰ ਤੇ ਮੌਸਮ ਪੂਰਾ ਠੰਡਾ। ਅੱਜ ਪਰ ਬੱਦਲ ਤਾਂ ਬਹੁਤ ਜ਼ਿਆਦਾ ਆਇਆ ਸੀ, ਪਰ ਮੀਂਹ ਕੁਛ ਕੁ ਪਿਆ, ਬਸ ਥੋੜ੍ਹਾ ਜਿਹਾ ਵਿਹੜਾ ਗਿੱਲਾ ਕੀਤਾ, ਛਿੱਟਾ ਛਰਾਟਾ ਸੀ। ਤੇ ਅੱਜ ਹੈਗਾ ਸੰਡੇ, ਟਾਈਮ ਹਜੇ 12:30, 12:45 ਹੋਇਆ ਤੇ ਅੱਜ ਬੱਚਿਆਂ ਨੂੰ ਭੁੱਖ ਲੱਗ ਗਈ ਆ ਪਹਿਲਾਂ ਹੀ। ਤੇ ਕਹਿੰਦੇ ਵੀ ਅੱਜ ਪਹਿਲਾਂ ਸਾਡਾ ਪਲਾਨ ਇਹ ਸੀਗਾ ਵੀ ਅਸੀਂ ਬਣਾਉਣੇ ਸੀ ਖੀਰ ਪੂੜੇ, ਫਿਰ ਉਹ ਅਸੀਂ ਵਿੱਚੇ ਕੈਂਸਲ ਕਰਤਾ ਵੀ ਮਿੱਠਾ ਜ਼ਿਆਦਾ ਖਾਧਾ ਨਹੀਂ ਜਾਂਦਾ ਗਾ, ਤੇ ਅਸੀਂ ਪਹਿਲਾਂ ਹੀ ਖੀਰ ਪੂੜੇ ਖਾ ਚੁੱਕੇ ਹਾਂ। ਤੇ ਹਾਂਜੀ, ਕਿਵੇਂ ਹੋ?
ਵਧੀਆ।
ਇਹ ਸਿਰ ਸੁਰ ਨਹਾ ਕੇ ਹੋ ਗਈਆਂ ਵਿਹਲੀਆਂ ਤੇ ਇੱਧਰ ਕੰਮ ਚੱਲੀ ਜਾਂਦਾ ਪੇਂਟਿੰਗ ਦਾ, ਡਰਾਇੰਗ ਦਾ। ਤੇ ਹੁਣ ਇਹ ਕਹਿੰਦੇ ਵੀ ਸਾਨੂੰ ਲੱਗ ਗਈ ਆ ਭੁੱਖ, ਤੇ ਭੁੱਖ ਵੈਸੇ ਸਾਨੂੰ ਅਕਸਰ ਲੱਗਦੀ ਹੀ ਰਹਿੰਦੀ ਆ। ਤੇ ਦੇਖਦੇ ਹਾਂ ਕੀ ਖਾਂਦੇ ਆ, ਕੀ ਲਿਆਉਂਦੇ ਆ, ਚੱਲਦੇ ਆ। ਕੀ ਹਾਲ ਆ?
बढ़िया, बढ़िया।
ਕਾਇਮ? ਇਹ ਬਾਈ ਬੰਦਾ ਨਾਰਾਜ਼ ਹੋ ਗਿਆ, ਕਹਿੰਦਾ ਸਾਡੀ ਵੀਡੀਓ ਨਹੀਂ ਬਣਾਉਂਦਾ ਕਿ ਨਹੀਂ? ਅੱਜ ਖੁਸ਼ ਆ? ਖੁਸ਼ ਆ ਅੱਜ?
ਮੈਂ ਨਾਰਾਜ਼ ਹੀ ਕਿੱਥੇ ਹੋਇਆ ਤੁਸੀਂ?
ਕੱਲ੍ਹ ਕਹਿੰਦਾ ਸੀ ਨਾ ਮੈਨੂੰ।
ਉਹ ਮੈਂ ਨਾਰਾਜ਼ ਤਾਂ ਥੋੜ੍ਹੀ ਹਾਂ, ਨਾਰਾਜ਼ ਤਾਂ।
<laughs> ਕਰਾਤਾ ਮੌਸਮ ਠੰਡਾ ਅੱਜ?
ਹਾਂ, ਮੌਸਮ ਤਾਂ ਹੁਣ ਚੰਗਾ ਹੋ ਗਿਆ।
ਚਲੋ, ਕੀ ਖਵਾਏਂਗਾ ਅੱਜ?
ਜੋ ਤੇਰੀ ਮਰਜ਼ੀ ਹੋ।
ਤਿੰਨ ਤਾਂ ਸਮੋਸੇ ਕਰ ਦੇ ਸੌਸ ਨਾਲ।
ਸਮੋਸੇ ਤਿੰਨ
ਤੇ ਇੱਕ ਕੱਲ੍ਹ ਜਿਹੜੀ ਟਿੱਕੀ ਬਣਾਈ ਸੀ, ਉਹ ਪੈਕ ਕਰ ਦੇ, ਇੱਕ ਪਲੇਟ।
ਉਹ ਟਿੱਕੀ ਪੈਕ ਕਰ ਦਿੰਦੇ ਬਸ।
ਹਾਂ, ਬਸ। ਓਕੇ।
ਕਰ ਦੇਣੇ। ਸੌਸ ਛੋਲਿਆਂ ਨਾਲ ਕਰ ਦੂੰ, ਸੌਸ?
ਨਹੀਂ, ਨਾਰਮਲ ਹੀ ਸੌਸ ਨਾਲ।
ਨਾਰਮਲ ਕਰ ਦਿੰਦੇ।
ਹੋਰ ਖੁਸ਼?
ਬਸ ਖੁਸ਼।
ਮੌਸਮ ਠੰਡਾ, ਚਲਾ ਦਿਓ ਕੰਮ ਫਿਰ, ਚੱਕ ਦਿਓ ਕੰਮ। ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਕਿਵੇਂ ਆ? ਕਾਇਮ, ਚੜ੍ਹਦੀ ਕਲਾ?
ਪੂਰੀ ਪੂਰੀ।
ਕੰਮ ਐਨ ਫੁੱਲਾਂ ਤੇ?
ਫੁੱਲਾਂ ਤੇ, ਫੁੱਲਾਂ ਤੇ।
ਲਓ ਜੀ, ਹੋਰ ਫਿਰ ਮੌਸਮ ਕਰਾਤਾ ਠੰਡਾ?
ਹੋਰ, ਹੋਰ।
ਨਵੀਂ ਤਾਜ਼ੀ?
ਨਵੀਂ ਤਾਜ਼ੀ ਸੈੱਟ।
ਲਓ ਵੀ ਸੰਧੂ ਸਾਹਿਬ ਸਾਡਾ ਨਜ਼ਾਰੇ ਲੈਂਦਾ, ਟੌਰ ਨਾਲ ਬੈਠਾ ਬਾਈ, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ ਕਿ ਨਹੀਂ? ਇੱਧਰ ਲਹਿਰਾਂ ਬਹਿਰਾਂ ਲੱਗੀਆਂ ਪਈਆਂ। ਚਲੋ। ਇੱਕ ਟਿੱਕੀ। ਓਕੇ ਆ? ਜਾ ਸਕਦਾ? ਜਾ ਸਕਦਾ?
ਜਾ ਸਕਦੇ ਹੋ।
Thank you. Okay. ਲੈ, ਅਲੱਗ-ਅਲੱਗ ਵੈਰਾਈਟੀਆਂ ਫੜੋ। ਉਸਤਾਦ ਜੀ ਦੀ ਅਲੱਗ ਵੈਰਾਈਟੀ, ਖੁਸ਼ ਦਿਲ ਦੀ ਅਲੱਗ ਵੈਰਾਈਟੀ, ਮੇਰੀ ਅਲੱਗ ਵੈਰਾਈਟੀ।
ਸਾਰਿਆਂ ਦੀ ਅਲੱਗ?
ਹਾਂ, ਅਲੱਗ-ਅਲੱਗ। ਤੁਹਾਡੀ ਦੋਵਾਂ ਦੀ ਸੇਮ ਸੇਮ, ਮੇਰੀ ਅਲੱਗ, ਉਸਤਾਦ ਜੀ ਦੀ ਅਲੱਗ। ਆਹ ਤੁਹਾਡੀਆਂ ਪੈਟੀਜ਼, ਦੋ ਹੀ ਸੀ ਅੱਜ ਪੈਟੀਜ਼।
ਤੇਰੀ ਟਿੱਕੀ ਕਿਉਂ ਆ? ਸਾਡੀ ਹੈ ਟਿੱਕੀ। ਨਾ ਬਾਈ, ਤੂੰ ਸਮੋਸਾ ਖਾ। ਲੈ ਵੀ ਉਸਤਾਦ ਟਿੱਕੀ, ਵਾਹ। ਕੱਲ੍ਹ ਮੈਂ ਖਾ ਕੇ ਆਇਆ ਸੀ ਤੇ ਅੱਜ ਉਸਤਾਦ ਨੇ ਉਦੋਂ ਹੀ ਮੰਗਵਾ ਲਈ ਟਿੱਕੀ।
ਮੈਂ ਕਿਹਾ ਮੈਂ ਖਾਊਂਗੀ ਅੱਜ।
ਲੈ ਜੀ, ਮੇਰੇ ਤਾਂ ਮੂੰਹ 'ਚ ਪਾਣੀ ਆ ਗਿਆ ਟਿੱਕੀ ਵੇਖ ਕੇ। ਖਾਓ ਜੀ, ਤੁਹਾਡੀ ਹੈ ਉਸਤਾਦ। ਪਹਿਲਾਂ ਤੁਸੀਂ ਕਰੋ ਸ਼ੁਰੂ, ਕੋਈ ਗੱਲ ਨਹੀਂ। ਆਹ ਕੱਢ ਲਓ ਸੌਸ ਕੌਲੀ 'ਚ। ਮੈਂ ਤਾਂ ਇੱਕ ਸਮੋਸਾ ਹੀ ਖਾਣਾ, ਆਹ ਲੈ ਕੇ ਆਇਆ। ਇੱਕ ਮੈਂ ਸਮੋਸਾ ਲੈ ਕੇ ਆਇਆ, ਇੱਕ ਬ੍ਰੈਡ। ਤੁਸੀਂ ਇੱਕ ਇੱਕ, ਇਹਨਾਂ ਨੇ ਖਾਣਾ ਸਮੋਸਾ, ਇੱਕ ਇੱਕ ਪੈਟੀਸ। ਉਸਤਾਦ ਜੀ ਖਾਣਗੇ ਟਿੱਕੀ। ਚਲੋ, 1 ਵਜੇ ਕੰਮ ਸ਼ੁਰੂ ਕਰਤਾ। ਇਹ ਕੀ ਬਣਾਤਾ?
ਫਲਾਵਰ।
ਇਹ ਪਹਿਲਾਂ ਵੀ ਬਣਾਇਆ ਉੱਥੇ ਬੈਕ ਹੈ ਨਾ?
ਹਾਂ, ਉਹ ਕਲਰਫੁੱਲ ਹੈ।
ਜੋ ਤੂੰ ਫ੍ਰੀ ਹੁੰਨਾ, ਡਰਾਇੰਗ ਹੀ ਬਣਾਉਣਾ ਨਾ।
ਹੋਰ ਐਂ।
ਦਿਖਾਈਂ, ਕਿੰਨੇ ਟਾਈਮ 'ਚ ਤਿਆਰ ਕਰ ਦਿੰਦਾ? ਆਹ ਤਾਂ ਬਹੁਤ ਵਧੀਆ ਬਣਾਇਆ, ਚੇਪੀਆਂ ਚੁੱਪੀਆਂ ਲਾ ਕੇ।
ਆ ਵੀ ਆ।
ਇਹ ਕੀ ਹੈ? ਲੈ, ਜਿਹੜਾ ਉਦਣ ਬਣਾਈ ਜਾਂਦਾ ਸੀ ਨਾ?
ਹਾਂਜੀ।
ਆਹ ਫੜ। ਆਹ ਐਤਕੀਂ ਮੁੱਠਾ ਸਹੀ ਬਣਿਆ ਇਹਦਾ। ਜਿਹੜਾ ਰੈੱਡ ਵਾਲਾ ਉਹ ਥੋੜ੍ਹਾ ਜਿਹਾ ਪੋਲਾ ਨਹੀਂ ਸੀ, ਇਹ ਹਾਰਡ ਆ।
ਆਹ ਡੱਬੀ ਹੈ।
ਅੱਛਾ, ਵੀ ਡੱਬੀ ਪਲਾਸਟਿਕ, ਉਹ ਫਿਰ ਪੋਲਾ ਸੀ ਕੱਲਾ। ਆਹ ਵੀ ਠੀਕ ਹੈ, ਘੈਂਟ। ਇਹ ਕੀ ਹੈ? ਝੂਲਾ?
ਝੂਲਾ ਜਿਹਾ।
ਘੁੰਮਣ ਨੂੰ, ਖੜ੍ਹ ਜਾ।
ਨਾ।
ਸੋਹਣਾ ਬਈ। ਖੁਸ਼ ਦਾ ਡਰਾਇੰਗ ਮਾਸਟਰ ਬਣੂਗਾ ਨਾ। ਡਰਾਇੰਗ ਦਾ ਜ਼ਿਆਦਾ ਸ਼ੌਂਕ ਆ ਖੁਸ਼ ਨੂੰ, ਹੈ ਨਾ ਖੁਸ਼?
ਹਾਂਜੀ।
ਇਹਨੂੰ ਕਲਰਫੁੱਲ ਕਰ ਦਿੰਦਾ ਜੇ।
ਵਾਈਟ ਦਾ ਬਣਾਇਆ।
ਅੱਛਾ। ਲਓ ਜੀ, ਫਾਸਟ ਫੂਡ ਖਾਣ ਤੋਂ ਮਗਰੋਂ ਥੋੜ੍ਹਾ ਟਾਈਮ ਕੀਤੀ ਰੈਸਟ, ਚਾਹ ਚੂ ਪੀ ਕੇ 4 ਵੱਜ ਗਏ, 4:30। ਮੈਂ ਕਿਹਾ ਚਲੋ ਖੇਤ ਚੱਲਦੇ ਆਂ ਤੇ ਨਾਲੇ ਕਰਦੇ ਆਂ ਗੱਲਾਂ ਬਾਤਾਂ ਤੇ ਨਾਲੇ ਹੁੰਨੇ ਆਂ ਲਾਈਵ। ਹੁਣ ਮੈਂ ਥੋੜ੍ਹਾ ਟਾਈਮ ਲਾਈਵ ਹੋ ਕੇ ਹਟਿਆ, ਜਿਹੜਾ ਕਿ ਤੁਸੀਂ ਦੇਖ ਚੁੱਕੇ ਹੋ ਲਾਈਵ। ਤੇ ਲਾਈਵ ਹੋਣ ਦਾ ਵੀ ਇੱਕ ਕਾਰਨ ਆ ਕੋਈ, ਉਹ ਮੈਂ ਤੁਹਾਨੂੰ ਦੱਸੂੰਗਾ। ਤੇ ਬਾਕੀ ਜਿੰਨੇ ਵੀ ਵੀਰ ਲਾਈਵ 'ਚ ਜੁੜਦੇ ਆ, ਸਾਰੇ ਜਣੇ ਕਮੈਂਟ ਕਰਦੇ ਆ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਸਪੈਸ਼ਲੀ ਹੁਣ ਮੈਂ ਇਹ ਗੱਲ ਕਰਨੀ ਆ, ਇਸੇ ਕਰਕੇ ਹੁਣ ਮੈਂ ਖੇਤ ਆ ਕੇ ਵਲੌਗ ਵੀ ਸ਼ੁਰੂ ਕੀਤਾ, ਕਿਉਂਕਿ ਝੋਨਾ ਮੇਰਾ ਹੋ ਗਿਆ 46 ਕੁ ਦਿਨ ਦਾ ਹੋ ਗਿਆ, 46 ਦਿਨ ਦਾ ਅੱਜ ਝੋਨਾ ਮੇਰਾ ਹੋ ਗਿਆ। ਇੱਧਰਲੀ ਸਾਈਡ ਵਾਲਾ 46 ਦਿਨ ਦਾ, ਇੱਧਰਲਾ ਇੱਕ ਦਿਨ ਮਗਰੋਂ ਲੱਗਾ ਸੀਗਾ। 46, 47 ਦਿਨ ਦੇ ਆਸ-ਪਾਸ ਬਈ ਸਾਰਾ ਝੋਨਾ ਹੋ ਗਿਆ ਮੇਰਾ, PR 131। ਤੇ ਇਹਦੇ ਬਾਰੇ ਇਹ ਗੱਲ ਕਰਨੀ ਸੀ ਵੀ ਮੈਂ ਪਿਛਲੇ 4 ਸਾਲ ਤੋਂ ਆਪਾਂ ਕਦੇ ਪਦਾਨ ਨਹੀਂ ਪਾਈ ਝੋਨੇ ਨੂੰ, ਤੇ ਨਾ ਹੀ ਪਦਾਨ ਪਾਉਣੀ ਠੀਕ ਆ ਬਈ, ਆਪਾਂ ਡਾਇਰੈਕਟਲੀ ਸਿੱਧਾ ਹੀ ਕਹਿੰਦੇ ਆ। ਬਾਕੀ ਜਿਹੜੇ ਪਾਉਂਦੇ ਆ ਬਈ ਵੀਰ ਪਾਉਂਦੇ ਆ, ਤੇ ਆਪਾਂ ਨਹੀਂ ਕਦੇ ਝੋਨੇ ਨੂੰ ਪਦਾਨ ਪਾਈ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਝੋਨੇ ਨੂੰ ਪਦਾਨ ਪਾਉਣੀ ਚਾਹੀਦੀ ਆ ਕਿ ਨਹੀਂ ਪਾਉਣੀ ਚਾਹੀਦੀ, ਕਿੰਨਾ ਵੀਰਾਂ ਨੇ ਪਦਾਨ ਪਾਤੀ ਆ ਤੇ ਕਿੰਨੇ ਦਿਨਾਂ ਤੇ ਪਾਈ ਆ, ਤੇ ਕਿਹੜੇ ਵੀਰ ਹਰ ਸਾਲ ਸਪਰੇਅ ਹੀ ਕਰਦੇ ਆ ਤੇ ਕਿੰਨੇ ਦਿਨਾਂ ਤੇ ਸਪਰੇਅ ਕਰਦੇ ਆ। ਮੈਂ ਅੱਗੇ ਵੀਡੀਓ 'ਚ ਇਹੀ ਗੱਲ ਕਰਦਾ ਹੁੰਦਾ ਵੀ ਜਿੰਨਾ ਚਿਰ ਆਪਾਂ ਨੂੰ ਬਿਮਾਰੀ ਕੋਈ ਲੱਗਦੀ ਨਹੀਂ ਜਾਂ ਬੁਖਾਰ ਨਹੀਂ ਹੁੰਦਾ ਜਾਂ ਕੁਛ ਹੁੰਦਾ ਨਹੀਂ, ਓਨਾ ਚਿਰ ਦਵਾਈ ਲੈਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਦਵਾਈ ਉਦੋਂ ਅਸਰ ਕਰੂਗੀ ਜਦੋਂ ਆਪਾਂ ਨੂੰ ਬਿਮਾਰੀ ਉਹ ਚੀਜ਼ ਲੱਗ ਗਈ ਆ ਜਾਂ ਬੁਖਾਰ ਚੜ੍ਹ ਗਿਆ। ਝੋਨਾ ਮੈਂ ਤੁਹਾਨੂੰ ਦਿਖਾ ਦਿੰਦਾ, ਝੋਨਾ ਪਹਿਲਾਂ ਵੀ ਕਾਫੀ ਵਾਰੀ ਦਿਖਾਇਆ ਤੇ ਅੱਜ ਫੇਰ ਤੁਸੀਂ ਦੇਖ ਲਓ ਝੋਨਾ ਆਪਣਾ। ਆਹ ਦੇਖੋ ਜੀ, ਸਾਰਾ ਮੈਂ ਚੈੱਕ ਕਰ ਚੁੱਕਾ, ਕੋਈ ਗੋਭ ਦੀ ਸੁੰਡੀ ਨਹੀਂ ਹਾਲੇ ਤੱਕ।
ਕੱਲ੍ਹ ਦਾ ਪਤਾ ਨਹੀਂ, ਅੱਜ ਤੱਕ ਝੋਨਾ ਪ੍ਰੋਪਰਲੀ ਆਪਣਾ ਠੀਕ ਆ, ਕੋਈ ਬਿਮਾਰੀ ਨਹੀਂ ਹੈਗੀ। ਸਾਰੀਆਂ ਸ਼ਾਖਾ ਵਧੀਆ, ਉੱਪਰੋਂ ਸਾਰੇ ਪੱਤੇ ਵਧੀਆ ਐਨ, ਬਾਬੇ ਨਾਨਕ ਦੀ ਕਿਰਪਾ ਨਾਲ ਪੂਰਾ ਚੜ੍ਹਦੀ ਕਲਾ 'ਚ ਝੋਨਾ। ਇੱਧਰਲੀ ਸਾਈਡ ਵਾਲਾ ਵੀ ਪੂਰਾ ਚੜ੍ਹਦੀ ਕਲਾ 'ਚ। ਤੇ ਬਾਕੀ ਆ ਸਾਉਣ ਮਹੀਨਾ 5 ਦਿਨ ਰਹਿ ਗਿਆ, 16 ਤਰੀਕ ਦੀ ਸੰਗਰਾਂਦ ਆ। ਭਾਦੋਂ 'ਚ ਜਾ ਕੇ ਦੇਖਾਂਗੇ ਕੀ ਮਾਹੌਲ ਸ਼ੌਲ ਬਣਦਾ 50 ਕੁ ਦਿਨ ਤੇ ਜਾਂ 55 ਦਿਨ ਤੇ। ਬਾਕੀ ਜਿੰਨਾ ਚਿਰ ਬਾਈ ਬਿਮਾਰੀ ਨਹੀਂ ਆਉਂਦੀ, ਕੋਈ ਆਸਰਾ ਨਹੀਂ ਹੈਗਾ। ਤੇ ਬਾਕੀ ਜੇ ਬਾਬਾ ਨਾਨਕ ਇਦਾਂ ਹੀ ਮਿਹਰ ਕਰਦਾ ਰਵੇ, ਹੁਣ ਜਿਵੇਂ ਵਿੱਚ ਭੂਰ ਜਿਹੀ ਪੈ ਰਹੀ ਹੈ, ਜਿਵੇਂ ਸਵੇਰੇ ਵੀ ਇੱਕ ਛਰਾਟਾ ਜਿਹਾ ਪੈ ਗਿਆ, ਬਾਕੀ ਆਪਣੇ ਮੀਂਹ ਤਾਂ ਪਿਆ ਨਹੀਂ। ਹੁਣ ਬੱਦਲਵਾਈ ਜਿਹੀ ਦੁਬਾਰਾ ਫੇਰ ਹੋ ਗਈ ਆ। ਜੇ ਇੱਕ ਅੱਧਾ ਮੀਂਹ ਐ ਟਕਾ ਕੇ ਜੇ ਥੋੜ੍ਹਾ ਜਿਹਾ ਲੰਘ ਗਿਆ, ਜਿਵੇਂ ਹਵਾ ਜਿਹੀ ਵਗਦੀ ਆ, ਹਨੇਰੀ ਜਿਹੀ ਨਾਲ ਪੱਤੇ ਸਾਫ਼ ਹੋ ਜਾਂਦੇ ਆ। ਪਹਿਲੀ ਦੀ ਗੱਲ ਤਾਂ ਜੇ ਕੋਈ ਆਂਡੇ ਦਿੱਤੇ ਹੋਣਗੇ, ਉਹ ਝੜ ਜਾਣੇ ਆ। ਪਹਿਲੀ ਗੱਲ ਹਜੇ ਤੱਕ ਮੇਰੇ ਹਿਸਾਬ ਨਾਲ ਤਾਂ ਕੋਈ ਬਿਮਾਰੀ ਹਾਲੇ ਤੱਕ ਝੋਨੇ ਨੂੰ ਨਹੀਂ ਹੈਗੀ, ਕਿਉਂਕਿ ਔੜ ਲੱਗੀ ਰਹੀ ਆ, ਔੜ 'ਚ ਥੋੜ੍ਹੀ ਜਿਹੀ ਬਿਮਾਰੀ ਘੱਟ ਹੁੰਦੀ ਆ। ਬਾਕੀ ਅੱਡੋ ਅੱਡ ਵੈਰਾਈਟੀ ਦੇ ਹਿਸਾਬ ਨਾਲ ਆਪਣਾ PR 131 ਆ, ਹਾਲੇ ਤੱਕ ਕੋਈ ਬਿਮਾਰੀ ਨਹੀਂ, ਬਾਬੇ ਨਾਨਕ ਦੀ ਪੂਰੀ ਕਿਰਪਾ। ਹਵਾ ਵਗਦੀ ਆ, ਹੋ ਸਕਦਾ ਵਿੱਚ ਆਵਾਜ਼ ਘੱਟ ਆਉਂਦੀ ਹੋਵੇ। ਤੇ ਇਸ ਵਾਰ ਇੱਕ ਹੋਰ ਵੀ ਗੱਲ ਆ, ਆਹ ਮੇਰਾ ਜਿਹੜਾ ਅਮਰੂਦ ਲੱਗਾ ਨਾ, ਇਹਨੂੰ ਹਰ ਸਾਲ ਫਲ ਪੂਰਾ ਹੁੰਦਾ, ਇਸ ਸਾਲ ਇਹਨੂੰ ਫਲ ਬਹੁਤ ਘੱਟ ਆ। ਅਮਰੂਦ ਨਹੀਂ, ਇਹਨਾਂ ਦਿਨਾਂ ਦੇ ਵਿੱਚ ਆਪਾਂ ਅਮਰੂਦ ਖਾਈਦੇ ਆ, ਤੇ ਹੁਣ ਬਹੁਤ ਹੀ ਜਾਣੀ ਫਲ ਐਤਕੀ ਬਹੁਤ ਘੱਟ ਪਿਆ ਵੀ, ਜਿਵੇਂ ਇੱਕ ਇੱਥੇ ਲੱਗਾ ਅਮਰੂਦ, ਇੱਕ ਜਾਣੀ ਹੁਣ ਲੱਗਣਾ ਸਟਾਰਟ ਹੋਇਆ ਹਾਲੇ। ਵਿਰਲੇ ਜੇ ਆ, ਜੇ ਕੋਈ ਇੱਕ ਅੱਧਾ ਡਿੱਗਦਾ ਵੀ ਆ। ਕੱਲ੍ਹ ਜਿਵੇਂ ਇੱਕ ਅਮਰੂਦ ਸੀਗਾ ਛੋਟਾ ਜਿਹਾ, ਵੈਸੇ ਹੈ ਮਿੱਠਾ ਸੀਗਾ, ਹੋ ਸਕਦਾ ਵੀ ਔੜ ਕਰਕੇ ਵੀ ਇਹਨੂੰ ਵੀ ਫਲ ਥੋੜ੍ਹਾ ਘੱਟ ਪਿਆ। ਹੁਣ ਛੋਟੇ ਛੋਟੇ ਵਿੱਚ ਬਹੁਤ ਅਮਰੂਦ ਲੱਗੇ ਆ। ਬਾਕੀ ਜਿਹੜਾ ਇੱਧਰ ਛੋਟਾ ਬੂਟਾ, ਇਹਨੂੰ ਬਹੁਤ ਜ਼ਿਆਦਾ ਲੱਗੇ ਆ। ਇਹ ਜਾਣੀ ਉਹਦੇ ਮੁਕਾਬਲੇ ਜਿੰਨੇ ਉਹਨੂੰ ਲੱਗੇ ਹੋਣਗੇ, ਓਨੇ ਮੈਨੂੰ ਲੱਗਦਾ ਵੀ ਇਹਨੂੰ ਲੱਗੇ ਆ, ਕਿਉਂਕਿ ਇਹਨੂੰ ਫਰੂਟ ਜ਼ਿਆਦਾ ਪਿਆ। ਦੇਖੋ ਤੁਸੀਂ, ਦੋ ਇੱਥੇ ਹੀ ਆ, ਦੋ ਆ ਰਹੇ, ਚਾਰ, ਜਾਣੀ ਜਿੱਥੇ ਵੀ ਗਿਣੋਗੇ ਸਾਰੇ ਅਮਰੂਦ ਹੀ ਅਮਰੂਦ ਆਵੇ ਦਿਸ ਰਹੇ ਆ ਸਾਰੇ ਕਿਤੇ। ਇਹ ਫਰੂਟ ਨਾਲ ਸਮਾਂ ਜ਼ਿਆਦਾ ਭਰਿਆ ਛੋਟਾ ਬੂਟਾ। ਆਵੇ ਇਹਨੂੰ ਫਰੂਟ ਹੋਰ ਵੀ ਪੈ ਰਿਹਾ, ਬਾਕੀ ਇਹਨੂੰ ਫਰੂਟ ਬਹੁਤ ਆ ਉਹਦੇ ਮੁਕਾਬਲੇ। ਉਹ ਅੱਗੇ ਭਰਿਆ ਹੁੰਦਾ ਸੀ, ਇੰਨੇ ਖਾਈਦੇ ਸੀ ਨਾ, ਮੈਂ ਕਹਿੰਦਾ ਗੱਲਾਂ ਹੀ ਛੱਡ ਦਿਓ। ਜਿਹੜੇ ਸਪਰੇਅ ਕਰਨ ਆਉਂਦੇ ਸੀ ਵੀਰ, ਉਹ ਵੀ ਵਾਧੂ ਖਾਂਦੇ, ਘਰੇ ਵੀ ਬਹੁਤ ਲਿਜਾਈਦੀ, ਜਾਣੀ ਖਾਧੇ ਨਹੀਂ ਸੀ ਜਾਂਦੇ। ਬੂਟਾ ਪਰਲੇ ਪਾਸੇ ਨੂੰ ਪੂਰਾ ਭਰਿਆ ਸੀ ਇਹ। ਤੇ ਐਤਕੀ ਪਤਾ ਨਹੀਂ ਵੀ ਕੀ ਚੱਕਰ ਆ, ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਅਮਰੂਦ ਲੱਗੇ ਆ ਵੀ ਇਸ ਸਾਲ ਥੋੜ੍ਹਾ ਫਰੂਟ ਘੱਟ ਹੀ ਪਿਆ। ਬਾਕੀ ਇਹ ਦੋ ਦੋ ਫਰੂਟ ਦਿੰਦਾ ਹੁੰਦਾ, ਇਸ ਸਾਲ ਨਹੀਂ ਇਹਨੇ ਦਿੱਤਾ ਕੋਈ ਫਰੂਟ। ਤੇ ਬਾਕੀ ਜਿਹੜੇ Podcast ਆ ਉਹ ਆਪਣੇ ਆਉਂਦੇ ਹੀ ਰਹਿਣਗੇ, ਜਿਵੇਂ ਮੈਂ ਪਹਿਲਾਂ ਵੀ ਸਵੇਰੇ ਬੋਲ ਕੇ ਹਟਿਆ। ਤੇ ਬਾਕੀ ਲਾਈਵ ਵੀਡੀਓਜ਼ ਵੀ ਆਉਂਦੀਆਂ ਰਹਿਣਗੀਆਂ। ਇੱਧਰ ਛੋਟੇ ਛੋਟੇ ਕਤੂਰੇ ਵੀ ਆ ਗਏ ਆ। ਹਾਂ ਬਾਈ, ਇਹਨਾਂ ਨੂੰ ਵੀ ਭਜਾਇਆ ਨਾ ਕਰੋ ਖੇਤ ਜਦੋਂ ਮੋਟਰ ਮੋਟਰ ਤੇ ਬਹਿੰਦੇ ਆ, ਕਈ ਲੋਕ ਨੇ ਇਹਨਾਂ ਨੂੰ ਕੁੱਟਦੇ ਆ। ਆ ਜਾਂਦਾ ਆਪਾਂ ਨੂੰ ਕੀ ਕਹਿੰਦਾ, ਇੱਕ ਉਹ ਫਿਰਦਾ ਤੇ ਕੁਛ ਨਹੀਂ ਕਹਿੰਦੇ। ਤੇ ਬਾਕੀ ਮੌਸਮ ਪੂਰਾ ਠੰਡਾ ਹੈਗਾ, ਐਂਡ ਗੱਲਬਾਤ ਆ, ਘੈਂਟ ਗੱਲਬਾਤ ਆ, ਨਾਈਸ ਫੀਲਿੰਗ ਆ ਬਾਈ। ਤੇ ਵਲੌਗ ਵੀ ਆਉਂਦੇ ਰਹਿਣਗੇ, Podcast ਵੀ ਆਉਂਦੇ ਰਹਿਣਗੇ, ਸਾਰਾ ਕੁਛ ਯਾਨੀ ਨਵਾਂ ਨਵਾਂ ਟਰਾਈ ਕਰਨਾ ਚਾਹੀਦਾ ਬੰਦੇ ਨੂੰ। ਜੇ ਕੰਮ ਕੋਈ ਮੰਨ ਕੇ ਚੱਲੋ ਵੀ ਜੇ ਕਿਸੇ ਬੰਦੇ ਨੇ ਗੱਡੀ ਸਿੱਖਣੀ ਆ, ਹੁਣ ਜੇ ਆਪਾਂ ਉਹਨੂੰ ਡਰਦੇ ਡਰਦੇ ਇਹ ਕਹਾਂਗੇ, ਨਹੀਂ ਯਾਰ ਤੈਨੂੰ ਨਹੀਂ ਆਉਣੀ ਗੱਡੀ, ਤੂੰ ਮਾਰੇਂਗਾ ਕਾਸ਼ 'ਚ, ਜੇ ਜਾਣੀ ਉਹਨੂੰ ਗੱਡੀ ਫੜਾਉਣੀ ਪਊ ਜਾਂ ਮੋਟਰਸਾਈਕਲ ਫੜਾਉਣਾ ਪਊ, ਕੋਈ ਵੀ ਕੰਮ ਉਹਨੂੰ ਪਹਿਲਾਂ ਸੌਂਪਣਾ ਪਊਗਾ ਵੀ ਤੂੰ ਕਰਕੇ ਦੇਖ। ਹਾਂ, ਡਿੱਗੂਗਾ, ਉੱਠੂਗਾ, ਫਿਰ ਡਿੱਗੂਗਾ, ਫਿਰ ਉੱਠੂਗਾ। ਹਵਾ ਬਹੁਤ ਚੱਲ ਪਈ, ਆਵਾਜ਼ ਆਉਂਦੀ ਹੋਣੀ ਸ਼ਾਇਦ ਵਿੱਚ। ਡਿੱਗੂਗਾ, ਉੱਠੂਗਾ, ਡਿੱਗੂਗਾ, ਉੱਠੂਗਾ, ਆਪੇ ਸਿੱਖ ਜੂਗਾ। ਐਵੇਂ ਹੀ ਆਪਣੀ ਗੱਲ ਆ ਵੀ ਹੁਣ ਮੈਨੂੰ ਇੱਕ ਸਾਲ ਹੋ ਗਿਆ, ਇਹਦੇ 'ਚ ਬਥੇਰਾ ਕੁਝ ਸਿੱਖਣ ਨੂੰ ਮਿਲਿਆ ਹਨਾ, ਬਥੇਰੇ ਲੋਕ ਮਿਲੇ ਉੱਦਾਂ ਦੇ, ਕਿੰਤੂ ਪਰੰਤੂ ਵਾਲੇ ਵੀ ਮਿਲੇ ਆ। ਪਰ ਹਾਂ, ਜਿਹੜੇ ਬੰਦਿਆਂ ਨੇ ਸਪੋਰਟ ਕੀਤੀ, ਉਹਨਾਂ ਨੇ ਪਹਿਲੇ ਦਿਨ ਤੋਂ ਇਹ ਵੀ ਹੌਸਲਾ ਦਿੱਤਾ ਵੀ ਕੋਈ ਚੱਕਰ ਨਹੀਂ, ਬਹੁਤ ਵਧੀਆ ਕਰਦਾ। ਕਈ ਬੰਦੇ ਤੁਹਾਨੂੰ ਇਦਾਂ ਦੇ ਮਿਲਦੇ ਆ ਵੀ ਉਹ ਇਹ ਕਹਿੰਦੇ ਵੀ ਕੋਈ ਚੱਕਰ ਨਹੀਂ, ਭਾਵੇਂ ਗਲਤੀ ਕੀਤਾ ਹੋਵੇ, ਉਹ ਇਹ ਕਹਿੰਦੇ ਵੀ ਬਹੁਤ ਵਧੀਆ ਕੰਮ ਆ, ਵੀ ਘੈਂਟ ਆ। ਉੱਥੇ ਹੌਸਲਾ ਵੱਧਦਾ, ਯਾਰ ਮੈਂ ਵਧੀਆ ਕੰਮ ਕਰਦਾ, ਬੰਦਾ ਹੌਸਲੇ ਨਾਲ ਕਰਦਾ। ਕਈ ਬੰਦੇ ਥੋੜ੍ਹੇ ਸਲਾਹਾਂ ਦੇਣ ਲੱਗ ਪੈਂਦੇ ਆ, ਉਹ ਫਿਰ ਆਪਦੀਆਂ ਸਲਾਹਾਂ ਦਿੰਦੇ ਆ, ਉਹਨਾਂ ਦੀਆਂ ਸੁਣ ਕੇ ਕਈ ਵਾਰੀ ਹੋ ਜਾਂਦਾ। ਪਰ ਕਹਿੰਦੇ ਹੁੰਦੇ ਆ ਨਾ ਵੀ ਕਿਸੇ ਦੀ ਸੁਣਨੀ ਨਹੀਂ ਚਾਹੀਦੀ, ਆਪਣੀ ਜ਼ਿੰਦਗੀ ਆਪ ਜਿਉਣੀ ਚਾਹੀਦੀ ਹੈ। ਬਾਕੀ ਕਹਿੰਦੇ ਸੁਣੋ ਸਭ ਦੀ ਤੇ ਕਰੋ ਆਪਣੇ ਮਨ ਦੀ, ਤੇ ਕਰਾਂਗੇ ਤਾਂ ਆਪਾਂ ਆਪਦੇ ਮਨ ਦੀ, ਜਿਵੇਂ ਦਾ ਚੰਗਾ ਲੱਗਦਾ ਉਵੇਂ ਹੀ ਕਰਾਂਗੇ। ਦੇਸੀ ਤਰੀਕੇ, ਦੇਸੀ ਬੰਦੇ ਆ, ਦੇਸੀ ਹਿਸਾਬ ਕਿਤਾਬ ਆ, ਜਿਵੇਂ ਦਾ ਚੰਗਾ ਲੱਗਦਾ ਪਾਈ ਜਾਈਦੀ ਆ। ਆਪਾਂ ਕਿਹੜਾ ਕੋਈ ਗੰਦ ਪ੍ਰਮੋਟ ਕਰਦੇ ਆ, ਵਧੀਆ ਵੀਡੀਓਜ਼ ਪਾਈ ਦੀਆਂ। ਥੋੜ੍ਹੀਆਂ ਬਹੁਤੀਆਂ ਵਿੱਚੋਂ ਜਿੰਨੇ ਕੁ ਜੋਗੇ ਜਾਣਕਾਰੀ, ਓਨੀਆਂ ਕੁ ਜਾਣਕਾਰੀ ਦੇ ਦਈਦੀ ਹੈ ਤੇ ਬਾਕੀ ਨਹੀਂ ਤਾਂ ਗੱਲਾਂ ਬਾਤਾਂ ਕਰ ਲਈਦੀਆਂ ਜਿੱਦਾਂ ਲੋਕ ਕਰਦੇ ਆ। ਪਰ ਆਪਾਂ ਕਿਹੜਾ ਕੋਈ ਗੰਦੀਆਂ ਵੀਡੀਓਜ਼ ਪਾਉਂਦੇ ਆ, ਵਧੀਆ ਵੀਡੀਓਜ਼ ਪਾਉਂਦੇ ਆ। ਤੇ ਜਿਹੜੇ ਵੀਰ ਪਿਆਰ ਕਰਦੇ ਆ ਜਾਂ ਮੈਸੇਜ ਕਰਦੇ ਲਾਈਵ 'ਚ ਵੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਜਿਉਂਦੇ ਵੱਸਦੇ ਰਹੋ। ਤੇ ਹੁਣ ਥੋੜ੍ਹਾ ਟਾਈਮ ਕਰਦਾ ਇੰਜੋਏ, ਹੁਣ ਚੁੱਪ ਕਰਕੇ ਬੈਠਦੇ ਆ, ਹਵਾ ਲੈਂਦੇ ਆ ਠੰਡੀ ਠੰਡੀ। ਇੱਧਰ ਇੱਕ ਪਾਡੂ ਵੀ ਆ ਗਿਆ। ਹੈਲੋ, ਅੱਜ ਨਵੇਂ ਹੀ ਆਏ ਆ ਦੋ ਕਤੂਰੇ ਜੀ। ਹਾਂ ਬਾਈ, ਤੇਰਾ ਯਾਰ ਤਾਂ ਉੱਧਰ ਲੰਘ ਗਿਆ। ਓਏ, ਲੰਘ ਗਿਆ ਉਹ। ਤੇ ਬਾਕੀ ਅੱਜ ਮੌਸਮ ਬਹੁਤ ਵਧੀਆ ਸੀਗਾ। 4 ਕੁ ਵਜੇ ਹੀ ਸ਼ਾਮ ਦੇ, 4:30, ਤੇ ਮੈਂ ਕਿਹਾ ਚਲੋ ਖੇਤ ਗੇੜਾ ਮਾਰ ਆਈਏ। ਨਾਲੇ ਤਾਂ ਕੱਲ੍ਹ ਮੋਟਰ ਆਪਣੀ ਬੰਦ ਸੀ ਤੇ ਅੱਜ ਮੋਟਰ ਚਲਾਉਂਦੇ, ਨਾਲੇ ਤਾਂ ਹੁਣ ਰਾਤ ਨੂੰ ਆਊਗੀ 10:30 ਲਾਈਟ। ਤੇ ਹੁਣ ਇੱਥੇ ਬੈਠ ਕੇ ਅੱਧਾ ਪੌਣਾ ਘੰਟਾ ਤੇ।